ਸਤਿ ਸ਼੍ਰੀ ਅਕਾਲ ਜੀ। ਖਾਸ ਵੀਡੀਓ ਲੈ ਕੇ ਆਏ ਹਾਂ ਵਿਧਾਨ ਸਭਾ ਦੇ ਸਕਰੀਨਸ਼ਾਟ, ਜਿੱਥੇ ਕਿ ਆਪ ਪਾਰਟੀ ਦੀ ਜਦੋਂ ਜਿਸ ਤਰ੍ਹਾਂ ਗੱਲਬਾਤ ਸਾਹਮਣੇ ਰੱਖੀ ਜਾਂਦੀ ਹੈ ਤੇ ਉਹਨਾਂ ਦੇ ਕਲੋਜ਼ ਵੀਡੀਓ ਦਿਖਾਏ ਜਾਂਦੇ ਨੇ। ਵਿਰੋਧੀ ਪਾਰਟੀ ਦੇ ਜਦੋਂ ਵੀਡੀਓ ਹੁੰਦੇ ਆ ਤੇ ਉਹ ਬਹੁਤ ਦੂਰੋਂ ਦਿਖਾਏ ਜਾਂਦੇ ਨੇ। ਉਹਨਾਂ ਦਾ ਫੇਸ ਔਰ ਉਹਨਾਂ ਦੇ ਫੇਸ ਦੇ ਜੋ ਐਕਸ਼ਨ ਆ, ਰਿਐਕਸ਼ਨ ਆ, ਉਹ ਕੁਝ ਪਤਾ ਨਹੀਂ ਲੱਗਦਾ ਤੇ ਉਹਨਾਂ ਦੀ ਓਨਲੀ ਸਾਊਂਡ ਦਿਖਾਈ ਜਾਂਦੀ ਹੈ। ਔਰ ਜਿਸ ਤਰ੍ਹਾਂ ਦੇਖ ਸਕਦੇ ਹਾਂ, ਮੁੱਖ ਮੰਤਰੀ ਸਾਹਿਬ ਜਿਸ ਤਰ੍ਹਾਂ ਦੁਬਾਰਾ ਆਏ ਨੇ ਜਾਂ ਇੱਥੋਂ ਆਪ ਪਾਰਟੀ ਦੇ ਜੋ ਕੈਬਨਿਟ ਮੰਤਰੀ ਸਾਹਮਣੇ ਆਏ ਨੇ ਤੇ ਉਹਨਾਂ ਦੀ ਵੀਡੀਓ ਬਹੁਤ ਕਲੋਜ਼ ਹੁੰਦੀ ਆ, ਤੇ ਵਿਰੋਧੀ ਪਾਰਟੀ ਦੇ ਜਿਹੜੇ ਵੀਡੀਓ ਜਿਸ ਟਾਈਮ ਰਿਕਾਰਡ ਹੁੰਦੇ ਨੇ ਜਾਂ ਲਾਈਵ ਟੈਲੀਕਾਸਟ ਚੱਲਦੇ ਨੇ ਤੇ ਬਹੁਤ ਦੂਰ ਦੇ ਹੁੰਦੇ ਨੇ। ਕਹਿ ਸਕਦੇ ਹਾਂ ਕਿ ਇੱਕ ਇਹ ਵੱਖਰੇ ਤਰ੍ਹਾਂ ਦਾ ਮਤਰੇਆਪਨ ਜਿਹੜਾ ਕਿ ਇਸ ਤਰ੍ਹਾਂ ਦਾ ਵਿਧਾਨ ਸਭਾ 'ਚ ਪਹਿਲੀ ਵਾਰੀ ਵੇਖਣ ਨੂੰ ਮਿਲ ਰਿਹਾ। ਕਿਤੇ ਨਾ ਕਿਤੇ ਲੋੜ ਹੈਗੀ ਆ ਕਿ ਸਪੀਕਰ ਸਾਹਿਬ ਇਸ ਗੱਲ ਵੱਲ ਧਿਆਨ ਦੇਣ ਤੇ ਇਸ ਵਾਸਤੇ ਜੋ ਕਿ ਸਾਡੇ ਵੱਲੋਂ ਇੱਕ ਬੇਨਤੀ ਪੱਤਰ ਵੀ ਭੇਜਿਆ ਜਾਏਗਾ ਕਿ ਉਹ ਜਿਹੜੇ ਸਕਰੀਨਸ਼ਾਟ ਵੱਖ-ਵੱਖ ਚੈਨਲਾਂ ਤੋਂ ਲਏ ਗਏ ਨੇ ਤੇ ਉਹ ਵੀ ਅਸੀਂ ਆਪ ਨੂੰ ਜਿਵੇਂ ਦਿਖਾ ਰਹੇ ਹਾਂ ਕਿ ਹੁਣ ਜਿਸ ਤਰ੍ਹਾਂ ਕਿ ਧਾਲੀਵਾਲ ਸਾਹਿਬ ਜਾਂ ਹੋਰ ਆਪਣੇ ਸਪੀਕਰ ਸਾਹਿਬ ਦਾ ਜਦੋਂ ਆਉਂਦਾ ਤੇ ਉਹ ਕਲੋਜ਼ ਕਿੰਨਾ ਆਉਂਦਾ ਵੀਡੀਓ, ਇਹਦੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਕ ਵੱਖਰੀ ਤਰ੍ਹਾਂ ਦੀ ਇਹ ਜਿਹੜਾ ਮਤਰੇਆਪਨ ਇਹ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਵਿਧਾਨ ਸਭਾ ਵਿੱਚ। ਪਹਿਲੇ ਵੀ ਅਸੀਂ ਹੋਰ ਜਿਸ ਤਰ੍ਹਾਂ ਅਕਾਲੀ, ਕਾਂਗਰਸ ਜਾਂ ਹੋਰ ਪਾਰਟੀਆਂ ਜਾਂ ਪੁਰਾਣੇ ਜੋ ਵੀਡੀਓ ਦੇਖਦੇ ਸੀ ਜਾਂ ਫਿਰ ਹੁਣ ਸੰਸਦ ਤੋਂ ਵੀ ਵੀਡੀਓ ਵੇਖਦੇ, ਹਰ ਪਰਸਨ ਨੂੰ ਕਲੋਜ਼ ਨਜ਼ਦੀਕ ਤੋਂ ਦਿਖਾਇਆ ਜਾਂਦਾ। ਪਰ ਵਿਧਾਨ ਸਭਾ ਪੰਜਾਬ ਵਿੱਚ ਜਿਹੜਾ ਕਿ ਇਸ ਤਰ੍ਹਾਂ ਦੂਰ ਤੋਂ ਜਿਹੜਾ ਹੁਣ ਦਿਖਾਣਾ ਵਿਰੋਧੀ ਪਾਰਟੀਆਂ ਨੂੰ ਔਰ ਆਪਣੇ ਜਿਹੜੇ ਨੇਤਾ ਵਾ ਉਹ ਬਿਲਕੁਲ ਲਾਗਿਓਂ ਦਿਖਾਣਾ, ਇਹ ਬੜਾ ਇੱਕ ਵੱਖਰੇ ਤਰ੍ਹਾਂ ਦਾ ਜੋ ਨਜ਼ਰੀਆ ਸਾਹਮਣੇ ਆ ਰਿਹਾ। ਲੋੜ ਹੈਗੀ ਆ ਕਿ ਜੋ ਇੱਥੋਂ ਸੰਬੰਧਿਤ ਜੋ ਸਾਡੇ ਗਵਰਨਰ ਸਾਹਿਬ ਪੰਜਾਬ ਦੇ ਨੇ, ਉਹ ਵੀ ਧਿਆਨ ਦੇਣ ਤੇ ਸਪੀਕਰ ਸਾਹਿਬ ਤੇ ਨਾਲ ਹੀ ਸੀਐਮ ਸਾਹਿਬ ਧਿਆਨ ਦੇਣ ਕਿ ਜਿਹੜੇ ਆ ਕਿ ਇਸ ਤਰ੍ਹਾਂ ਆ ਮਤਰੇਆਪਨ ਜੋ ਚੱਲ ਰਿਹਾ ਵਿਧਾਨ ਸਭਾ ਵਿੱਚ, ਉਹਨੂੰ ਹਟਾਇਆ ਜਾਵੇ। ਸਾਰੇ ਦਰਸ਼ਕਾਂ ਨੂੰ ਅਪੀਲ ਹੈ ਕਿ ਇਸ ਵੀਡੀਓ ਤੇ ਤੁਸੀਂ ਵੀ ਕਮੈਂਟ ਦਿਓ ਕਿ ਜੋ ਇਸ ਟਾਈਮ ਵਿਧਾਨ ਸਭਾ ਪੰਜਾਬ ਵਿੱਚ ਚੱਲ ਰਿਹਾ, ਸਹੀ ਹੈ ਜਾਂ ਗਲਤ ਹੈ। ਧੰਨਵਾਦ ਜੀ।